ਭਾਜਪਾ ਦੇ ਸੀਨੀਅਰ ਆਗੂ ਤੇ ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਰਹੇ ਡਾਕਟਰ ਪਰਮਿੰਦਰ ਸ਼ਰਮਾ ਨੇ ਅੱਜ ਇੱਕ ਪ੍ਰੈਸ ਵਾਰਤਾ ਦੌਰਾਨ ਜਿੱਥੇ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਬਣਨ ਤੇ ਖੁਸ਼ੀ ਜ਼ਾਹਿਰ ਕੀਤੀ, ਉੱਥੇ ਹੀ ਤਮਾਮ ਇਲਾਕਾ ਵਾਸੀਆਂ ਨੂੰ ਵਧਾਈ ਦਿੰਦਿਆਂ ਹੋਇਆ ਕਿਹਾ ਕਿ ਇਹ ਬੀਜੇਪੀ ਦੀ ਬਹੁਤ ਵੱਡੀ ਜਿੱਤ ਹੈ, ਕਿਉਂਕਿ ਲਗਾਤਾਰ ਤੀਜੀ ਵਾਰ ਕੇਂਦਰ ਵਿੱਚ ਸਰਕਾਰ ਲਿਆਉਣ ਵਿੱਚ ਲੋਕਾਂ ਨੇ ਬੀਜੇਪੀ ਤੇ ਵਿਸ਼ਵਾਸ ਦਿਖਾਇਆ ਹੈ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਅੱਜ ਸਾਰੇ ਸਨਮਾਨਿਤ ਇਲੈਕਟ੍ਰੋਨਿਕ ਮੀਡੀਆ ਦੇ ਸਾਹਮਣੇ ਮੈਂ ਕੱਲ੍ਹ ਦੇ ਪਵਿੱਤਰ ਔਰ ਇਤਿਹਾਸਿਕ ਦਿਨ 9 ਜੂਨ ਸ਼ਾਮ ਨੂੰ 7 ਵਜੇ ਤੋਂ ਬਾਅਦ ਤੀਸਰੀ ਵਾਰ ਗੈਰ ਕਾਂਗਰਸੀ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਸ਼੍ਰੀ ਨਰਿੰਦਰ ਮੋਦੀ ਸ਼ਪਥ ਲੈਣ ਜਾ ਰਹੇ ਹੈ, ਜਦੋਂ ਕਿ ਸਮੁੱਚਾ ਵਿਪਕਸ਼ ਇਕੱਠਾ ਹੋ ਕੇ ਮੋਦੀ ਜੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਨਾ ਕੇਵਲ ਵਿਪਕਸ਼ ਬਲਕਿ ਵਿਦੇਸ਼ਾਂ ਚੋਂ ਉਹ ਦੇਸ਼ ਜੋ ਭਾਰਤ ਦੀ ਤਰੱਕੀ ਨਹੀਂ ਚਾਹੁੰਦੇ, ਭਾਰਤ ਨੂੰ ਵਿਕਸਿਤ ਹੁੰਦਾ ਦੇਖਣਾ ਨਹੀਂ ਚਾਹੁੰਦੇ, ਉਹ ਸਾਰੇ ਦੇਸ਼, ਚਾਹੇ ਉਹ ਚਾਈਨਾ ਹੋਵੇ, ਚਾਹੇ ਪਾਕਿਸਤਾਨ ਹੋਵੇ, ਬੰਗਲਾਦੇਸ਼ ਹੋਵੇ, ਕੈਨੇਡਾ ਹੋਵੇ, ਅਮਰੀਕਾ ਹੋਵੇ, ਔਰ ਬਹੁਤ ਸਾਰੇ ਦੇਸ਼ਾਂ ਨੇ ਫੰਡਿੰਗ ਤੱਕ ਕੀਤੀ ਹੈ ਕਿ ਕਿਸੇ ਤਰ੍ਹਾਂ ਮੋਦੀ ਦੇ ਵਧਦੇ ਕਦਮ ਰੋਕੇ ਜਾਣ। ਹਿੰਦੁਸਤਾਨ ਜੋ ਦੁਨੀਆ ਦੀ ਪੰਜਵੀਂ ਅਰਥ ਵਿਵਸਥਾ ਬਣ ਗਈ ਹੈ ਔਰ ਹਰ ਖੇਤਰ ਵਿੱਚ ਉਹਨਾਂ ਦੀ ਦੁਕਾਨਦਾਰੀ ਬੰਦ ਹੋ ਗਈ, ਚਾਈਨਾ ਦਾ ਸਮਾਨ ਆਣਾ ਇੱਥੇ ਬੰਦ ਹੋ ਗਿਆ, ਅਮਰੀਕਾ ਦਾ ਬਹੁਤ ਸਾਰਾ ਸਮਾਨ ਇੱਥੇ ਆਣਾ ਬੰਦ ਹੋ ਗਿਆ, ਕੈਨੇਡਾ ਦਾ ਬਹੁਤ ਸਾਰਾ ਸਮਾਨ ਆਣਾ ਬੰਦ ਹੋ ਗਿਆ, ਉਹ ਭਾਰਤ 'ਚ ਬਣਨਾ ਸ਼ੁਰੂ ਹੋ ਗਿਆ। ਭਾਰਤ ਨੇ ਆਰਮੀ ਦੇ ਤੌਰ ਪਰ ਹਥਿਆਰ ਆਪਣੇ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਇਹ ਸਾਰਾ ਕੁਝ ਜਿਹੜੀ ਉਹਨਾਂ ਦੀ ਅਰਥ ਵਿਵਸਥਾ ਵਿਦੇਸ਼ਾਂ ਵਿੱਚ ਟੁੱਟ ਗਈ ਹੈ ਔਰ ਭਾਰਤ ਵਿਕਸਿਤ ਦੇਸ਼ ਬਣ ਰਿਹਾ। ਇਸ ਸਭ ਨੂੰ ਰੋਕਣ ਦੇ ਲਈ ਉਹਨਾਂ ਦਾ ਇੱਕੋ ਇੱਕ ਮੰਤਵ ਸੀਗਾ ਕਿ ਨਰਿੰਦਰ ਮੋਦੀ ਦੇ ਵਧਦੇ ਕਦਮ ਰੋਕੇ ਜਾਣ, ਕਿਸੇ ਨਾ ਕਿਸੇ ਤਰ੍ਹਾਂ ਉਸ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਨਾ ਬਣਨ ਦਿੱਤਾ ਜਾਵੇ। ਪਰ ਮੈਂ ਬਹੁਤ ਧੰਨਵਾਦੀ ਹਾਂ ਭਾਰਤ ਦੀ ਜਨਤਾ ਦਾ ਔਰ ਸਮੂਹ ਇੱਥੋਂ ਦੇ ਜਿੰਨੇ ਵੀ ਲੋਕ ਹੈ, ਚਾਹੇ ਉਹ ਪ੍ਰੈਸ ਨਾਲ ਸੰਬੰਧਿਤ ਲੋਕ ਹੈ, ਉਹਨਾਂ ਨੇ ਸਹੀ ਦਿਸ਼ਾ ਦੇ ਵਿੱਚ ਲੋਕਾਂ ਨੂੰ ਦੱਸਿਆ, ਮੋਦੀ ਜੀ ਦੀ ਗਰੰਟੀਆਂ ਦਾ ਪ੍ਰਚਾਰ ਪ੍ਰਸਾਰ ਹੋ ਸਕਿਆ, ਪੱਤਰਕਾਰ ਸਾਥੀਆਂ ਨੇ ਵੀ ਸਾਥ ਦਿੱਤਾ ਔਰ ਸਮੂਹ ਹਿੰਦੁਸਤਾਨ ਦੇ ਵਾਸੀਆਂ ਨੇ ਨਰਿੰਦਰ ਮੋਦੀ ਨੂੰ ਇੰਨੀਆਂ ਬਾਧਾਵਾਂ ਹੋਣ ਦੇ ਬਾਅਦ, ਇੰਨੇ ਹਰਡਲਸ ਹੋਣ ਤੋਂ ਬਾਅਦ ਵੀ ਪੂਰੇ ਬਹੁਮਤ ਦੇ ਨਾਲ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈ। ਅਸੀਂ ਆਪਣੇ ਜ਼ਿਲ੍ਹੇ ਵਿੱਚ, ਆਪਣੇ ਹਰ ਮੰਡਲ ਵਿੱਚ ਆਤਿਸ਼ਬਾਜ਼ੀ ਵੀ ਕਰਾਂਗੇ, ਲੱਡੂ ਵੀ ਵੰਡਾਂਗੇ ਔਰ ਖੁਸ਼ੀਆਂ ਮਨਾਵਾਂਗੇ, ਕਿਉਂਕਿ ਇਹ ਭਾਰਤੀ ਲੋਕਤੰਤਰ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ।
ਸਰ।
ਮਦਨ ਮੋਹਨ ਮਿੱਤਲ ਨਹੀਂ ਆਏ, ਉਹਨਾਂ ਦੇ ਬੇਟੇ ਅਰਵਿੰਦ ਮਿੱਤਲ ਆਏ। ਮੈਂ ਇਸ ਗੱਲ ਨੂੰ ਕਰੈਕਟ ਕਰਦਾ, ਕਿਉਂਕਿ ਉਹ ਪਰਿਵਾਰ 'ਚ, ਘਰ 'ਚ ਜਿਹੜਾ ਕਈ ਵਾਰ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਜਾਣਾ ਚਾਹੀਦਾ। ਪਰ ਲੇਕਿਨ ਇਸ ਦੇ ਨਾਲ ਨਾਲ ਇੱਕ ਵਾਰ ਪਾਰਟੀ ਤੋਂ ਕੋਈ ਹਿਲ ਜਾਵੇ, ਚਾਹੇ ਕਲਿਆਣ ਸਿੰਘ ਸੀਗੇ, ਕਿਸੇ ਵੇਲੇ ਰਾਮ ਜਨਮ ਭੂਮੀ ਦੇ ਉਹ ਕਰਤਾ ਧਰਤਾ ਸੀਗੇ, ਪਰ ਉਹ ਪਾਰਟੀ ਲਾਈਨ ਤੋਂ ਹਟੇ, ਦੁਬਾਰਾ ਸਥਾਪਿਤ ਹੋਣਾ ਬਹੁਤ ਮੁਸ਼ਕਿਲ ਹੁੰਦਾ ਹੈ। ਅਸੀਂ ਬਹੁਤ ਇੰਪਰੂਵ ਕੀਤਾ ਹੈ ਜੀ। ਅਗਰ ਪੰਜਾਬ ਦੀ ਗੱਲ ਕੀਤੀ ਜਾਵੇ, ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕੀਤੀ ਜਾਵੇ, ਸਾਨੂੰ ਸਮਾਂ ਹੀ ਬਹੁਤ ਥੋੜਾ ਮਿਲਿਆ। 20 ਦਿਨ ਸਾਨੂੰ ਮਿਲੇ, ਪਰ 20 ਦਿਨਾਂ ਦੇ ਅੰਦਰ ਅੰਦਰ ਵੀ ਸਾਡੇ ਸੁਭਾਸ਼ ਸ਼ਰਮਾ ਜੀ ਨੇ ਬਹੁਤ ਤੇਜ਼ੀ ਦੇ ਨਾਲ ਪ੍ਰਚਾਰ ਪ੍ਰਸਾਰ ਕਰਦੇ ਹੋਏ ਉਹਨਾਂ ਦਾ ਜੋ ਲੋਕ ਇਹ ਸਮਝਦੇ ਸੀ ਕਿ ਵੀ ਕਿਹੜਾ ਸੁਭਾਸ਼, ਫਿਰ ਬਾਅਦ ਚ ਸਾਰੇ ਹੀ ਸੁਭਾਸ਼ ਜੀ ਨੂੰ ਸੁਣਨਾ ਪਸੰਦ ਕਰਨ ਲੱਗੇ ਔਰ ਪਿੰਡਾਂ ਪਿੰਡਾਂ ਵਿੱਚ ਸੁਭਾਸ਼ ਜੀ ਦੀ ਡਿਮਾਂਡ ਹੋਣ ਲੱਗੀ। ਪਰ ਸਾਡੇ ਪਾਸ ਸਮਾਂ ਘੱਟ ਸੀਗਾ, ਸਾਡੇ ਕੋਲ ਸਾਧਨ ਸੀਮਤ ਸੀਗੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਮੁੱਖ ਮੰਤਰੀ, ਮੰਤਰੀ, ਸਮੁੱਚਾ ਸਰਕਾਰ ਜਿਹੜੀ ਹੈ ਉਹ ਇੱਥੋਂ ਦੇ ਉਮੀਦਵਾਰ ਨੂੰ ਜਿਤਾਉਣ ਵਾਸਤੇ ਲੱਗੀ ਸੀਗੀ। ਕਾਂਗਰਸ ਦਾ ਉਮੀਦਵਾਰ ਜਿਹੜਾ ਸੀ ਉਹ ਵੀ ਬਹੁਤ ਸਾਧਨ ਸੰਪੰਨ ਸੀ, ਉਹ ਵੀ ਪਹਿਲੇ ਐਮਪੀ ਰਿਹਾ, ਮੰਤਰੀ ਰਿਹਾ, ਐਮਐਲਏ ਰਿਹਾ, ਬਹੁਤ ਇੱਕ ਅਮੀਰ ਪਰਿਵਾਰ ਦਾ ਉਮੀਦਵਾਰ ਸੀ। ਮਜ਼ਬੂਤ ਪਾਰਟੀ, ਉਹ ਆਪਣੇ ਆਪ ਨੂੰ ਰਾਹੁਲ ਗਾਂਧੀ ਦਾ ਨੁਮਾਇੰਦਾ ਉਹ ਸਮਝਦਾ ਸੀ। ਸੁਭਾਸ਼ ਜੀ ਦੇ ਪਿੱਛੇ ਨਰਿੰਦਰ ਮੋਦੀ ਔਰ ਭਗਵਾਨ ਰਾਮ ਦਾ ਨਾਮ ਜ਼ਰੂਰ ਸੀਗਾ, ਪਰ ਲੇਕਿਨ ਉਹ ਬਿਲਕੁਲ ਇਸ ਖੇਤਰ ਵਾਸਤੇ ਪਹਿਲੀ ਵਾਰ ਚੁਣਾਵ ਲੜੇ, ਪਰ ਲੇਕਿਨ ਈਵਨ then ਵੀ ਉਹਨਾਂ ਨੇ ਬਹੁਤ ਇੰਪਰੂਵ ਕੀਤਾ ਔਰ ਪਾਰਟੀ ਨੇ ਇੱਥੇ ਤੀਸਰਾ ਸਥਾਨ ਪ੍ਰਾਪਤ ਕੀਤਾ, ਪਰ ਲੇਕਿਨ ਅੰਤਰ ਬਹੁਤ ਘੱਟ ਰਿਹਾ। ਬੀਜੇਪੀ ਦਾ ਇੱਕ ਨੀਚੇ ਤੋਂ ਢਾਂਚਾ ਚੱਲਦਾ ਹੈ ਜੀ, ਉਹ ਇੱਕ ਲੋਕਤਾਂਤਰਿਕ ਪ੍ਰਕਿਰਿਆ ਹੈ, ਉਹ ਸਾਰਾ ਪੂਰਾ ਕਰਦੇ ਕਰਦੇ ਕਈ ਵਾਰ ਸਮਾਂ ਲੱਗ ਜਾਂਦਾ। ਕਈ ਜਗ੍ਹਾ ਪਹਿਲੇ ਵੀ ਘੋਸ਼ਿਤ ਹੋਏ ਉਮੀਦਵਾਰ, ਪਰ ਲੇਕਿਨ ਸਾਡੇ ਇਸ ਅਨੰਦਪੁਰ ਚ ਲੇਟ ਹੋਇਆ, ਉਸ ਦਾ ਕਾਰਨ ਪਾਰਲੀਮੈਂਟਰੀ ਬੋਰਡ ਦਾ ਫੈਸਲਾ ਵਗੈਰਾ ਚ ਦੇਰ ਹੋ ਜਾਂਦੀ ਹੈ। ਇਸ।